ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਲੋ ਜੀ, ਆਪਾਂ ਇੱਕ ਨਵਾਂ ਵਲੌਗ ਲੈ ਕੇ ਹਾਜ਼ਰ ਹੋ ਗਏ ਹਾਂ ਤੇ ਪਿਛਲੇ ਵਲੌਗ ਨੂੰ ਤੁਸੀਂ ਕਾਫੀ ਸਪੋਰਟ ਦਿੱਤੀ ਆ ਤੇ ਬਹੁਤ ਵਧੀਆ ਲੱਗਾ, ਬਹੁਤ ਪਿਆਰੇ ਪਿਆਰੇ ਕਮੈਂਟ ਕੀਤੇ ਆ, ਪਰ ਆਪਾਂ ਜਿਹੜਾ ਸਵਾਲ ਪੁੱਛਿਆ ਸੀਗਾ ਉਸ ਦਾ ਰਿਪਲਾਈ ਬਹੁਤ ਘੱਟ ਜਾਣਿਆਂ ਨੇ ਕੀਤਾ ਆ ਤੇ ਪਰ ਜਿਨ੍ਹਾਂ ਨੇ ਵੀ ਸਪੋਰਟ ਕੀਤੀ ਆ ਉਹਨਾਂ ਦਾ ਬਹੁਤ-ਬਹੁਤ thank you ਜੀ। ਆਪਾਂ ਸਵਾਲ ਇਹ ਪੁੱਛਿਆ ਸੀਗਾ ਵੀ ਜਦੋਂ ਆਪਾਂ ਆਟਾ ਗੁੰਨਦੇ ਆ, ਉਸ ਵਿੱਚੋਂ ਕੁਝ ਸੁੱਕਾ ਆਟਾ ਰੱਖ ਲੈਂਦੇ ਆ ਤਾਂ ਕਿ ਉਸ ਨੂੰ ਲਗਾ ਕੇ ਆਪਾਂ ਪੇੜਾ ਕਰ ਸਕੀਏ, ਰੋਟੀ ਵੇਲ ਸਕੀਏ, ਤੇ ਉਹ ਸੁੱਕੇ ਆਟੇ ਨੂੰ ਤੁਸੀਂ ਕੀ ਕਹਿੰਦੇ ਆ, ਹਨਾ? ਤੇ ਮੈਂ ਦੱਸਿਆ ਸੀ ਵੀ ਸਾਡੇ ਇੱਥੇ ਜਿਵੇਂ ਕਿ ਪ੍ਰੇਥਨ ਕਹਿੰਦੇ ਆ। ਤੇ ਇਸ ਤੇ ਆਪਣੇ ਤਿੰਨ ਭੈਣਾਂ ਦੇ ਕਮੈਂਟਸ ਆਏ ਆ। ਸਭ ਤੋਂ ਪਹਿਲਾਂ ਆਇਆ ਜੀ ਗੁਰਪ੍ਰੀਤ ਦੀਦੀ ਦਾ, ਉਹਨਾਂ ਨੇ ਕਿਹਾ ਵੀ ਸਾਡੇ ਵੀ ਪ੍ਰੇਥਨ ਕਹਿੰਦੇ ਆ। ਬਹੁਤ ਬਹੁਤ thank you ਤੁਸੀਂ ਗੁਰਪ੍ਰੀਤ ਭੈਣ, ਤੁਸੀਂ ਕਮੈਂਟ ਕੀਤਾ, ਬਹੁਤ ਵਧੀਆ ਲੱਗਿਆ। ਤੇ ਦੂਸਰਾ ਕਮੈਂਟ ਆਇਆ ਜੀ ਕੁਲਜੀਤ ਭੈਣ ਦਾ, ਉਹਨਾਂ ਨੇ ਕਿਹਾ ਵੀ ਅਸੀਂ ਵੀ ਪ੍ਰੇਥਨ ਕਹਿੰਦੇ ਆ ਜੀ। ਬਹੁਤ ਵਧੀਆ ਲੱਗਿਆ, ਤੁਸੀਂ ਵੀ ਆਪਣੇ ਕਮੈਂਟ ਦਾ ਰਿਪਲਾਈ ਕੀਤਾ ਜੀ। ਤੇ ਤੀਸਰਾ ਆਇਆ ਰਿਪਲਾਈ ਜੀ ਮਨਪ੍ਰੀਤ ਸਿਸਟਰ ਦਾ। ਮਨਪ੍ਰੀਤ ਕਹਿੰਦੀ ਹੈ ਕਿ ਸਾਡੇ ਪੇਕੇ ਪਿੰਡ ਇਸ ਨੂੰ ਧੂੜਾ ਕਹਿੰਦੇ ਆ ਤੇ ਸਹੁਰੇ ਪਿੰਡ ਇਸ ਨੂੰ ਕਹਿੰਦੇ ਆ ਪ੍ਰੇਥਨ ਜੀ। ਹਾਂਜੀ, ਸਹੀ ਗੱਲ ਹੈ ਇਹ ਬਿਲਕੁਲ। ਮੈਂ ਵੀ ਇਹ ਵਰਡ ਸੁਣਿਆ ਹੋਇਆ ਹੈ, ਬਹੁਤ ਜਗ੍ਹਾ ਤੇ ਧੂੜਾ ਵਰਡ ਵੀ ਯੂਜ਼ ਕੀਤਾ ਜਾਂਦਾ ਆ, ਪਰ ਧੂੜਾ ਵਰਡ ਇੱਕ ਹੋਰ ਚੀਜ਼ ਲਈ ਵੀ ਯੂਜ਼ ਕੀਤਾ ਜਾਂਦਾ ਆ। ਉਹ ਹੁਣ ਤੁਸੀਂ ਕਮੈਂਟ ਤੇ ਰਿਪਲਾਈ ਕਰਨਾ ਵੀ ਉਹ ਕਿਸ ਚੀਜ਼ ਵਾਸਤੇ ਯੂਜ਼ ਕੀਤਾ ਜਾਂਦਾ ਹੈ। ਆਪਾਂ ਜਿਹੜਾ ਆਟਾ ਗੁੰਨਦੇ ਆ, ਸੁੱਕਾ ਆਟਾ ਰੱਖਦੇ ਆ ਰੋਟੀਆਂ ਵੇਲਣ ਵਾਸਤੇ, ਤੇ ਉਸ ਨੂੰ ਆਪਾਂ ਪ੍ਰੇਥਨ ਵੀ ਕਹਿੰਦੇ ਆ, ਉਸ ਨੂੰ ਧੂੜਾ ਵੀ ਕਹਿ ਦਿੰਦੇ ਆ, ਹਨਾ? ਤੇ ਇਸ ਤੋਂ ਇਲਾਵਾ ਧੂੜਾ ਵਰਡ ਕਿਸੇ ਹੋਰ ਚੀਜ਼ ਵਾਸਤੇ ਵੀ ਯੂਜ਼ ਕੀਤਾ ਜਾਂਦਾ, ਉਹ ਕਿਸ ਵਾਸਤੇ ਕੀਤਾ ਜਾਂਦਾ, ਉਹਦਾ ਰਿਪਲਾਈ ਤੁਸੀਂ ਅੱਜ ਵਾਲੇ ਵਲੌਗ ਨੂੰ ਦੇਖਣ ਤੋਂ ਬਾਅਦ ਕਮੈਂਟ ਕਰਕੇ ਦੱਸਣਾ ਜੀ। ਚਲੋ ਜੀ, ਹੁਣ ਆਪਾਂ ਕਰਦੇ ਹਾਂ ਵੀ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆ ਰਹੇ ਸੀਗੇ ਵੀ ਤੁਸੀਂ ਕਿਹੜਾ ਮਾਈਕ ਯੂਜ਼ ਕਰਦੇ ਹੋ, ਪਲੀਜ਼ ਸਾਨੂੰ ਦੱਸੋ। ਤੇ ਮੇਰਾ ਨਾ ਟਾਈਮ ਨਹੀਂ ਲੱਗ ਰਿਹਾ ਸੀਗਾ ਇਸ ਤੇ ਵਲੌਗ ਬਣਾਉਣ ਦਾ। ਮੈਂ ਕੋਸ਼ਿਸ਼ ਵੀ ਬਹੁਤ ਕੀਤੀ ਤੇ ਮੈਂ ਸ਼ਾਰਟ ਵੀਡੀਓ ਵੀ ਬਣਾਈ, ਪਰ ਮੇ ਬਸ ਉਹ ਮੇਰੇ ਤੋਂ ਜਿਵੇਂ ਕਿ ਟਾਈਮ ਨਾ ਹੋਣ ਕਰਕੇ ਮੈਂ ਪਾ ਨਾ ਸਕੀ। ਤਾਂ ਮੈਂ ਸੋਚਿਆ ਚਲੋ ਜੀ, ਬਹੁਤ ਰਿਕੁਐਸਟ ਆ ਰਹੀ ਹੈ ਤੇ ਅੱਜ ਆਪਾਂ ਤੁਹਾਨੂੰ ਦੱਸ ਦਈਏ ਵੀ ਆਪਾਂ ਕਿਹੜਾ ਮਾਈਕ ਯੂਜ਼ ਕਰਦੇ ਹਾਂ, ਤੇ ਇਸ ਲਈ ਆਪਣੇ ਵਲੌਗ ਨਾਲ ਤੁਸੀਂ ਬਣੇ ਰਹੋ ਤੇ ਪੂਰਾ ਦੇਖਣ ਤੋਂ ਬਾਅਦ ਕਮੈਂਟ ਜ਼ਰੂਰ ਕਰਨਾ ਜੀ। ਤੇ ਹਾਂਜੀ, ਜਿਹੜੇ ਜੋ ਵੀ ਮਾਈਕ ਯੂਜ਼ ਕਰਦੇ ਆ, ਜੋ ਮੇਰੇ ਵਲੌਗ ਦੇਖ ਰਹੇ ਆ, ਤੇ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਤੁਸੀਂ ਕਿਹੜਾ ਮਾਈਕ ਯੂਜ਼ ਕਰਦੇ ਹੋ ਵੌਇਸ ਓਵਰ ਕਰਨ ਵਾਸਤੇ ਜਾਂ ਤੁਸੀਂ ਨਹੀਂ ਕਰਦੇ ਹੋ, ਕਿਉਂਕਿ ਕਈ ਭੈਣਾਂ ਦੇ ਤਾਂ ਨਾ ਆਵਾਜ਼ ਬਹੁਤ ਵਧੀਆ ਹੁੰਦੀ ਆ। ਬਾਕੀ ਇਹ ਹੁੰਦਾ ਵੀ ਜਿੱਦਾਂ ਕੋਈ ਸ਼ਹਿਰਾਂ 'ਚ ਰਹਿੰਦੇ ਆ ਜਾਂ ਪਿੰਡਾਂ 'ਚ ਰਹਿੰਦੇ, ਪਿੰਡਾਂ 'ਚ ਵੀ ਜਿੱਦਾਂ ਨਾਲ ਨਾਲ ਘਰ ਹੁੰਦੇ ਆ ਤਾਂ ਆਵਾਜ਼ ਉੱਚੀ ਬੋਲਣੀ ਜਿਹੜੀ ਆ ਥੋੜ੍ਹੀ ਓਵਰ ਜਿਹੀ ਲੱਗਦੀ ਹੈ ਨਾ। ਤੇ ਬਾਕੀ ਜਿਹੜੇ ਢਾਣੀਆਂ 'ਚ ਰਹਿੰਦੇ ਆ, ਖੇਤਾਂ 'ਚ ਰਹਿੰਦੇ ਆ, ਹਨਾ, ਉਹ ਆਰਾਮ ਨਾਲ ਆਪਦਾ ਵਲੌਗ ਸ਼ੂਟ ਕਰ ਸਕਦੇ ਆ, ਉਹਨਾਂ ਨੂੰ ਤਾਂ ਮਾਈਕ ਵਗੈਰਾ ਦੀ ਜ਼ਰੂਰਤ ਵੀ ਨਹੀਂ ਪੈਂਦੀ ਗੀ। ਬਾਕੀ ਇਹ ਹੁੰਦਾ ਵੀ ਆਵਾਜ਼ ਤੇ ਡਿਪੈਂਡ ਹੁੰਦਾ, ਕਿਸੇ ਦੀ ਆਵਾਜ਼ ਉੱਚੀ ਹੁੰਦੀ ਹੈ, ਕਿਸੇ ਦੀ ਹੌਲੀ ਹੁੰਦੀ ਹੈ ਨਾ। ਤੇ ਗਰਮੀ ਦੇ ਮੌਸਮ ਦੇ ਵਿੱਚ ਤਾਂ ਵੈਸੇ ਵੀ ਕੂਲਰ ਪੱਖੇ ਚੱਲਦੇ ਆ, ਤਾਂ ਕਿਤੇ ਨਾ ਕਿਤੇ ਆਪਾਂ ਨੂੰ ਮਾਈਕ ਦੀ ਜ਼ਰੂਰਤ ਪੈ ਹੀ ਜਾਂਦੀ ਹੈ।
ਜਾਂ ਆਪਾਂ ਕਿਤੇ ਬਾਹਰ ਹੁੰਨੇ ਆ, ਬਹੁਤ ਨੋਇਜ਼ ਹੁੰਦਾ ਆ, ਭੀੜ ਭੜਾਕਾ ਹੁੰਦਾ ਆ, ਹਾਂ, ਉੱਥੇ ਕਈ ਵਾਰੀ ਕੀ ਹੁੰਦਾ ਆ ਵੀ ਆਪਾਂ ਬਿਨਾਂ ਮਾਈਕ ਤੋਂ ਵਲੌਗ ਨਹੀਂ ਬਣਾ ਪਾਉਂਦੇ ਜਾਂ ਆਪਣੀ ਆਵਾਜ਼ ਕਲੀਅਰ ਨਹੀਂ ਹੁੰਦੀ, ਤਾਂ ਆਪਾਂ ਨੂੰ ਕਿਤੇ ਨਾ ਕਿਤੇ ਮਾਈਕ ਦੀ ਜ਼ਰੂਰਤ ਪੈਂਦੀ ਹੀ ਹੈ। ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸ ਰਹੇ ਹਾਂ ਵੀ ਕਿਹੜਾ ਮਾਈਕ ਆਪਾਂ ਯੂਜ਼ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਵੀ ਇਹ ਵਾਲਾ ਮਾਈਕ ਆਪਾਂ ਇੱਕ ਸਾਲ ਪਹਿਲਾਂ ਜਿਹੜਾ ਮੰਗਵਾਇਆ ਸੀ, Amazon ਤੋਂ ਮੰਗਵਾਇਆ ਸੀਗਾ। ਇਹਦਾ ਰੇਟ ਹੈਗਾ ਜੀ ਤਿੰਨ ਸੌ ਅੱਸੀ ਰੁਪੀਸ। ਇਹ ਵਾਇਰ ਵਾਲਾ ਮਾਈਕ ਹੈ, ਹਨਾ। ਇਸ ਦੇ ਨਾਲ ਸੈੱਲ ਆਉਂਦਾ ਆ, ਉਹ ਸੈੱਲ ਜਿਹੜਾ ਆ ਇਸ ਬਾਕਸ ਦੇ ਵਿੱਚ ਪਾਇਆ ਹੋਇਆ ਆ ਤੇ ਜਦੋਂ ਸੈੱਲ ਖਤਮ ਹੋ ਜਾਂਦਾ ਫਿਰ ਆਪਾਂ ਨੂੰ ਸੈੱਲ ਦੂਸਰਾ ਯੂਜ਼ ਕਰਨਾ ਪੈਂਦਾ ਆ। ਮਤਲਬ ਕਿ ਇੱਕ ਸਾਲ ਜਿਹੜਾ ਹੈ ਸੈੱਲ ਨਾਲ ਵਧੀਆ ਨਿਕਲ ਗਿਆ। ਤੇ ਇਸ ਦੇ ਉੱਤੇ ਜਿਵੇਂ ਤੁਹਾਨੂੰ ਮੈਂ ਦਿਖਾ ਰਹੀ ਹਾਂ, ਇੱਧਰ ਹੈਗਾ ਆ ਬਟਨ, ਇਹ ਦੇਖੋ, ਇਹ ਬਟਨ ਹੁੰਦਾ ਹੈ ਜੀ। ਇਸ ਬਟਨ ਨੂੰ ਆਪਾਂ ਇਸ ਤਰ੍ਹਾਂ ਅਪ ਡਾਊਨ ਕਰ ਸਕਦੇ ਹਾਂ। ਥੋੜਾ ਜਿਹਾ ਦਿਖ ਨਹੀਂ ਰਿਹਾਗਾ, ਬਲੈਕ ਹੈ ਨਾ ਕਲਰ, ਤਾਂ ਕਰਕੇ ਇਸ ਤਰ੍ਹਾਂ ਅਪ ਕਰ ਰਹੇ ਹਾਂ ਵੀ ਕੈਮਰੇ ਦੇ ਵਿੱਚ ਸੈੱਟ ਕਰਨਾ ਹੋਵੇ। ਵਿਚਲੀ ਸਾਈਡ ਆਫ ਹੈ ਤੇ ਨਿਚਲੀ ਸਾਈਡ ਹੈਗਾ ਜੀ ਸਮਾਰਟਫੋਨ, ਯਾਨੀ ਕਿ ਫੋਨ ਦੇ ਵਿੱਚ ਯੂਜ਼ ਕਰ ਸਕਦੇ ਹਾਂ ਇਸ ਤਰ੍ਹਾਂ। ਇਹਦੀ ਵਾਇਰ ਜਿਹੜੀ ਆ ਕਾਫੀ ਲੰਬੀ ਆ ਤੇ ਇਸ ਤਰ੍ਹਾਂ ਇਹ ਜਿਹੜਾ ਆ ਆਪਣੇ ਫੋਨ ਦੇ ਵਿੱਚ ਸੈੱਟ ਹੋ ਜਾਂਦਾ ਇੱਧਰ ਵਾਲੀ ਸਾਈਡ ਤੇ। ਆਹ ਹੈਗਾ ਜੀ ਮਾਈਕ ਤੇ ਇਸ ਨੂੰ ਆਪਾਂ ਹੱਥ ਵਿੱਚ ਫੜ ਕੇ ਵੀ ਬੋਲ ਸਕਦੇ ਹਾਂ ਜੇ ਵੌਇਸ ਓਵਰ ਕਰਨੀ ਆ, ਤੇ ਜਾਂ ਫਿਰ ਆਪਾਂ ਇਸ ਨੂੰ ਆਪਣੇ ਜਿਵੇਂ ਕਿ ਦੁਪੱਟੇ 'ਚ ਜਾਂ ਕਮੀਜ਼ 'ਚ ਸੈੱਟ ਵੀ ਕਰਕੇ ਲਾ ਸਕਦੇ ਹਾਂ, ਇਸ ਤਰ੍ਹਾਂ ਇਸ ਤਰ੍ਹਾਂ ਲਾ ਸਕਦੇ ਹਾਂ। ਇਹ ਵਾਲਾ ਮਾਈਕ ਹੈ। ਇਹ ਮਾਈਕ ਆਪਾਂ ਇੱਕ ਸਾਲ ਪਹਿਲਾਂ Amazon ਤੋਂ ਪਰਚੇਜ਼ ਕੀਤਾ ਸੀਗਾ। ਬਟ ਇਹਦੀ ਪ੍ਰੋਬਲਮ ਇਹ ਸੀਗੀ, ਮਾਈਕ ਦਾ ਇਹਨੇ ਵੀ ਸਾਡਾ ਬਹੁਤ ਸਾਥ ਦਿੱਤਾ, ਪਰ ਇਹਦੀ ਪ੍ਰੋਬਲਮ ਇਹ ਸੀਗੀ ਵੀ ਇਹਦੀ ਵਾਇਰ ਲੰਬੀ ਹੋਣ ਕਰਕੇ ਜਿੱਦਾਂ ਆਪਾਂ ਵੋਇਸ ਓਵਰ ਕਰਦੇ ਹਾਂ ਤੇ ਇਹ ਥੋੜ੍ਹੀ ਬਹੁਤੀ ਹਿੱਲ ਜਾਂਦੀ ਸੀਗੀ, ਫਿਰ ਉਹ ਵਿੱਚ ਕਰ ਕਰ ਦੀ ਆਵਾਜ਼ ਆਉਂਦੀ ਸੀਗੀ ਨਾ, ਇਹ ਪ੍ਰੋਬਲਮ ਆਉਂਦੀ ਸੀਗੀ ਇਹਦੀ। ਤੇ ਤਾਂ ਕਰਕੇ ਫਿਰ ਮੈਨੂੰ ਇਹਦੀ ਬਹੁਤ ਪ੍ਰੋਬਲਮ ਆ ਰਹੀ ਸੀਗੀ। ਇਸ ਕਰਕੇ ਫਿਰ ਮੈਂ ਦੂਸਰਾ ਜਿਹੜਾ ਆ ਮਾਈਕ ਪਰਚੇਜ਼ ਕੀਤਾ। ਕਹਿੰਦੇ ਹੁੰਦੇ ਨਾ, ਕੁਛ ਪਾਉਣ ਵਾਸਤੇ ਕੁਛ ਖੋਣਾ ਤਾਂ ਪੈਂਦਾ ਹੀ ਆ। ਤੇ ਆਪਾਂ ਜਦੋਂ ਆਪਾਂ ਚਾਹੁੰਦੇ ਵੀ ਆਪਣਾ ਚੈਨਲ ਗਰੋ ਕਰੇ, ਆਪਣੇ ਵਲੌਗ ਜੋ ਹੈ ਸਾਰੇ ਦੇਖਣ ਤਾਂ ਉਹਨਾਂ ਨੂੰ ਆਪਣੇ ਵਲੌਗ ਵਧੀਆ ਵੀ ਲੱਗਣ, ਤੇ ਫਿਰ ਆਪਾਂ ਨੂੰ ਉਸ ਵਾਸਤੇ ਕੁਛ ਮਿਹਨਤ ਵੀ ਕਰਨੀ ਪੈਂਦੀ, ਹਿੰਮਤ ਵੀ ਕਰਨੀ ਪੈਂਦੀ ਆ। ਉਸ ਤੋਂ ਬਾਅਦ ਜੀ ਆਪਾਂ ਮੰਗਵਾਇਆ, ਇਹਨੂੰ ਵੀ ਮੈਨੂੰ ਛੇ ਮਹੀਨੇ ਹੋ ਗਏ। ਇਹ ਵਾਲਾ ਮਾਈਕ ਹੈ ਜੀ, ਠੀਕ ਹੈ, ਮੈਂ ਤੁਹਾਨੂੰ ਦਿਖਾਉਣੀ ਹੈ ਇਸ ਦਾ ਸਾਰਾ। ਤੇ ਇਹ ਹੈਗਾ ਜੀ ਪੋਰਟਰੋਨਿਕਸ ਦਾ, ਇਹਦੇ ਕੈਮਰੇ ਦੇ ਵਿੱਚ ਉਲਟਾ ਦਿਖੂਗਾ। ਪੋਰਟਰੋਨਿਕਸ ਦਾ ਹੈਗਾ ਜੀ ਇਹ ਡੈਸ਼ ਸੱਤ ਹੈ, ਠੀਕ ਹੈ। ਇਸ ਦੇ ਨਾਲ ਮਾਈਕ ਹੈ ਤੇ ਆਹ ਫੋਨ ਦੇ ਵਿੱਚ ਲਾਉਣ ਵਾਲਾ ਪਾਰਟ ਹੈ। ਤੇ ਇਹ ਜਿਵੇਂ ਕਿ ਇੰਟਰਵਿਊਜ਼ ਤੇ ਲਾਈਵ ਸ਼ੋਜ਼ ਤੇ ਵਲੌਗ ਤੇ ਸ਼ਾਰਟ ਵੀਡੀਓਜ਼ ਕਾਫੀ ਯੂਜ਼ ਕੀਤਾ ਜਾਂਦਾ ਇਹ। ਤੇ ਇਸ ਦੀ ਜਿਹੜੀ ਕਿ ਵੀਹ ਮੀਟਰ ਡਿਸਟੈਂਸ ਤੱਕ ਜਿਹੜੀ ਹੈ ਇਹਦੀ ਕਵਰ ਕਰ ਸਕਦਾ ਇਹ ਦੂਰੀ ਨੂੰ। ਤੇ ਇਸ ਨੂੰ ਤੁਸੀਂ ਡਾਇਰੈਕਟ ਜਿਵੇਂ ਚਾਰਜ ਲਾ ਕੇ ਤੇ ਚਾਰਜ ਲਾ ਕੇ ਵੀ ਯੂਜ਼ ਕਰ ਸਕਦੇ ਆ, ਉਹ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ। ਜਦੋਂ ਕਿ ਐਮਰਜੈਂਸੀ ਹੋਵੇ ਤਾਂ ਚਾਰਜ ਲੱਗਦੇ ਹੋਏ ਵੀ ਤੁਸੀਂ ਇਸ ਨੂੰ ਯੂਜ਼ ਕਰ ਸਕਦੇ ਆ ਜੀ। ਤੇ ਹੁਣ ਮੈਂ ਤੁਹਾਨੂੰ ਇਸ ਨੂੰ ਓਪਨ ਕਰਕੇ ਦਿਖਾਉਣੀ ਹੈ, ਬਹੁਤ ਵਧੀਆ ਆ, ਹਨਾ। ਤੇ ਇਹ ਦੇਖੋ ਜੀ, ਇਸ ਤਰ੍ਹਾਂ ਹੈ, ਇਸ ਦੇ ਅੰਦਰ ਬਾਕਸ ਬਣਿਆ ਹੋਇਆ, ਕਿਉਂਕਿ ਮੈਂ ਮਾਈਕ ਹੁਣ ਯੂਜ਼ ਕੀਤਾ ਹੋਇਆ, ਮੈਂ ਤੁਹਾਨੂੰ ਦਿਖਾਉਣੀ ਆ, ਫਿਰ ਮੇਰੀ ਆਵਾਜ਼ ਨਹੀਂ ਆਉਣੀ। ਇਸ ਸਾਈਡ ਤੇ ਮਾਈਕ ਹੁੰਦਾ, ਇਸ ਇੱਥੇ ਹੁੰਦਾ ਜਿਹੜਾ ਪਾਰਟ ਆਪਾਂ ਫੋਨ ਦੇ ਵਿੱਚ ਲਾਉਂਦੇ ਆ। ਹੁਣ ਮੈਂ ਫੋਨ ਦੇ ਵਿੱਚ ਲਾ ਰੱਖਿਆ, ਮੈਂ ਤੁਹਾਨੂੰ ਦਿਖਾ ਦੂੰਗੀ ਇਹ ਬਾਅਦ ਵਿੱਚ। ਤੇ ਹੋਰ ਇਸ ਦੇ ਨਾਲ ਜੀ ਆਉਂਦਾ ਆ ਚਾਰਜਰ। ਇਹ ਛੋਟਾ ਜਿਹਾ ਚਾਰਜਰ ਹੈ, ਵਧੀਆ, ਤੇ ਇਹ ਹੈ ਵੈਸੇ ਬਹੁਤ ਵਧੀਆ ਆ, ਵੋਇਸ ਇਹਦੀ ਬਹੁਤ ਵਧੀਆ ਆ। ਤੇ ਆਪਾਂ ਨਾ ਇਹਨੂੰ ਆਰਾਮ ਨਾਲ ਯੂਜ਼ ਕਰ ਸਕਦੇ ਆ ਨਾ, ਹੈਂਡ 'ਚ ਵੀ ਫੜ ਸਕਦੇ ਆ। ਇਸ ਤਰ੍ਹਾਂ ਆਪਾਂ ਦੁਪੱਟੇ ਤੇ ਜਾਂ ਆਪਣੇ ਕਮੀਜ਼ ਤੇ ਸੈੱਟ ਵੀ ਕਰ ਸਕਦੇ ਆ ਇਸ ਨੂੰ। ਤੇ ਇਸ ਤਰ੍ਹਾਂ ਜਿਵੇਂ ਕਿ ਆ ਜਿਹੜਾ ਚਾਰਜਰ ਹੈ, ਆਪਣੇ ਘਰੇ ਜੋ ਵੀ ਅਡਾਪਟਰ ਹੁੰਦਾ ਆਪਾਂ ਫੋਨ ਨੂੰ ਚਾਰਜ ਕਰਨ ਵਾਸਤੇ ਯੂਜ਼ ਕਰਦੇ ਹਾਂ, ਤਾਂ ਉਸ ਅਡਾਪਟਰ ਦੇ ਵਿੱਚ ਇਸ ਤਰ੍ਹਾਂ ਲੱਗ ਜਾਂਦਾ ਇਹ, ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਸੈੱਟ ਹੋ ਜਾਂਦਾ ਆ। ਤੇ ਇਸ ਤਰ੍ਹਾਂ ਤੁਸੀਂ ਆਹ ਜਿਹੜਾ ਮੈਂ ਤੁਹਾਨੂੰ ਦਿਖਾ ਰਹੀ ਹਾਂ ਮਾਈਕ, ਹੁਣ ਇਸ ਦੇ ਇਧਰਲੀ ਸਾਈਡ ਵਿੱਚ ਆਵਾਜ਼ ਆ ਰਹੀ ਹੈ ਮੇਰੀ ਸ਼ਾਇਦ, ਇਸ ਤਰ੍ਹਾਂ ਇਹ ਫਿੱਟ ਹੋ ਜਾਂਦਾ ਹੈ। ਇਸ ਤਰ੍ਹਾਂ ਤੁਸੀਂ ਕਿਤੇ ਸੇਫ ਜਗ੍ਹਾ ਤੇ ਯਾਨੀ ਕਿ ਇਸ ਨੂੰ ਤੁਸੀਂ ਚਾਰਜ ਲਾ ਸਕਦੇ ਹੋ ਨਾ, ਜਿੱਥੋਂ ਵੀ ਡਿੱਗਣ ਵਗੈਰਾ ਨਾ ਹੋਵੇ, ਕਿਉਂਕਿ ਆਪਣੇ ਜਿਵੇਂ ਹੋਲਡਰ ਲੱਗੇ ਹੁੰਦੇ ਆ ਤੇ ਕਿਤੇ ਡਿੱਗ ਜਾਵੇ, ਟੁੱਟ ਜਾਵੇ, ਇਸ ਕਰਕੇ ਸੇਫ ਜਗ੍ਹਾ ਤੇ ਹੈ ਨਾ ਤੁਸੀਂ ਜਿੱਥੇ ਥੱਲੇ ਹੋਵੇ ਵੀ ਮੰਨ ਲਓ ਡਿੱਗ ਵੀ ਜਾਵੇ ਤਾਂ ਕਰੈਕ ਵਗੈਰਾ ਨਾ ਹੋਵੇ, ਉੱਥੇ ਤੁਸੀਂ ਜੇ ਇਸ ਨੂੰ ਚਾਰਜ ਲਾ ਸਕਦੇ ਹੋ। ਤੇ ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਦਾ ਕਿ ਇਸ ਤੇ ਕੀ ਹੁੰਦਾ ਆ। ਇਸ ਤਰ੍ਹਾਂ ਚਾਰਜ ਵਾਲਾ ਤੇ ਮੈਂ ਤੁਹਾਨੂੰ ਇੱਧਰ ਦਿਖਾਈ ਦਿੱਤਾ, ਇਸ ਤਰ੍ਹਾਂ ਬਣਿਆ ਹੋਇਆ ਆ। ਤੇ ਇਸ ਤੋਂ ਇਲਾਵਾ ਇਹ ਜਿਹੜਾ ਹੁੰਦਾ ਆ, ਇੱਥੇ ਹੁੰਦਾ ਬਟਨ, ਔਨ ਆਫ ਵਾਲਾ ਬਟਨ ਹੁੰਦਾ ਆ, ਠੀਕ ਹੈ। ਇਸ ਗੋਲ ਬਟਨ ਨੂੰ ਆਪਾਂ ਜਿਵੇਂ ਕਿ ਪ੍ਰੈਸ ਕਰਕੇ ਰੱਖਦੇ ਆ, ਪ੍ਰੈਸ ਕਰਨ ਤੋਂ ਬਾਅਦ ਇਸ ਤਰ੍ਹਾਂ ਆ ਜਾਂਦੀ ਹੈ ਜੀ ਗ੍ਰੀਨ ਲਾਈਟ। ਗ੍ਰੀਨ ਲਾਈਟ ਦਾ ਮਤਲਬ ਇਹ ਔਨ ਹੋ ਚੁੱਕਿਆ ਆ, ਠੀਕ ਹੈ। ਫਿਰ ਇਸ ਨੂੰ ਆਪਾਂ ਜਿਵੇਂ ਪ੍ਰੈਸ ਕਰਾਂਗੇ, ਮਤਲਬ ਪ੍ਰੈਸ ਕਰਕੇ ਨਹੀਂ ਰੱਖਣਾ, ਹਲਕਾ ਜਿਹਾ ਪ੍ਰੈਸ ਕਰਾਂਗੇ ਤਾਂ ਆ ਜਾਊਗੀ ਬਲੂ ਲਾਈਟ। ਬਲੂ ਲਾਈਟ ਦਾ ਮਤਲਬ ਕਿ ਇਹ ਆਫ ਹੋ ਗਿਆ, ਪਰ ਇਹ ਬੰਦ ਨਹੀਂ ਹੋਇਆਗਾ। ਫਿਰ ਇਸ ਨੂੰ ਆਪਾਂ ਫਿਰ ਪ੍ਰੈਸ ਕਰਕੇ ਰੱਖਾਂਗੇ। ਜਦੋਂ ਇਹ ਪ੍ਰੈਸ ਕਰਕੇ ਰੱਖਣਾ ਹੈ, ਹੋਲਡ ਕਰਕੇ ਰੱਖਣਾ ਹੈ, ਉਸ ਤੋਂ ਬਾਅਦ ਇਹ ਲਾਈਟ ਆਫ ਹੋ ਜੂਗੀ, ਠੀਕ ਹੈ। ਜਦੋਂ ਤੁਸੀਂ ਮਾਈਕ ਯੂਜ਼ ਨਹੀਂ ਕਰਨਾ ਆ, ਇੱਕ ਮਿੰਟ ਮੈਂ ਇਹਨੂੰ ਔਨ ਕਰ ਲਾਂ। ਜਦੋਂ ਆਪਾਂ ਇਸ ਮਾਈਕ ਨੂੰ ਯੂਜ਼ ਨਹੀਂ ਕਰਨਾ ਤਾਂ ਇਸ ਨੂੰ ਆਪਾਂ ਆਫ ਕਰਕੇ ਹੀ ਰੱਖਣਾ ਆ, ਠੀਕ ਹੈ, ਤਾਂ ਕਿ ਇਹਦਾ ਚਾਰਜਰ ਖਰਾਬ ਨਾ ਹੋਵੇ। ਤੇ ਗ੍ਰੀਨ ਲਾਈਟ ਹੋਣੀ ਆ, ਔਨ ਹੋਊਗਾ ਉਦੋਂ ਗ੍ਰੀਨ ਲਾਈਟ ਹੋਊਗੀ, ਜਿੱਦਾਂ ਕਿ ਹੁਣ ਮੈਂ ਵੋਇਸ ਓਵਰ ਕਰ ਰਹੀ ਹਾਂ ਤੇ ਗ੍ਰੀਨ ਲਾਈਟ ਹੈਗੀ ਆ। ਤੇ ਜਦੋਂ ਇਸ ਨੂੰ ਆਪਾਂ ਗ੍ਰੀਨ ਲਾਈਟ ਨੂੰ ਆਫ ਕਰਾਂਗੇ ਤੇ ਬਲੂ ਲਾਈਟ ਆਉਂਦੀ ਹੈ, ਤੇ ਬਲੂ ਲਾਈਟ ਨੂੰ ਆਫ ਕਰਾਂਗੇ ਤੇ ਫਿਰ ਇਹ ਬੰਦ ਹੋ ਜਾਂਦਾ। ਤੇ ਇਸ ਤਰ੍ਹਾਂ ਇਸ ਦਾ ਯੂਜ਼ ਕਰਨਾ ਆ। ਤੇ ਇਸ ਨਾਲ ਇਹ ਹੋਲਡਰ ਲੱਗਿਆ ਹੋਇਆ, ਹੋਲਡਰ ਆਪਾਂ ਆਪਣੇ ਦੁਪੱਟੇ ਵਿੱਚ, ਸ਼ਰਟ ਵਿੱਚ ਲਾ ਸਕਦੇ ਹਾਂ ਤਾਂ ਕਿ ਆਪਾਂ ਵੋਇਸ ਓਵਰ ਕਰ ਸਕੀਏ, ਤੇ ਹੱਥ ਵਿੱਚ ਫੜ ਕੇ ਵੀ ਇਹਦਾ ਯੂਜ਼ ਕਰ ਸਕਦੇ ਹਾਂ।
ਤੇ ਤੇ ਆਹ ਵਾਲਾ ਪਾਰਟ ਜਿਹੜਾ ਹੈਗਾ, ਇਹ ਆਪਾਂ ਫੋਨ ਦੇ ਵਿੱਚ ਪਹਿਲਾਂ ਅਟੈਚ ਕਰਨਾ, ਫੋਨ ਦੇ ਵਿੱਚ ਲਾਉਣਾ ਆ ਤੇ ਫਿਰ ਆਪਾਂ ਮਾਈਕ ਨੂੰ ਔਨ ਕਰਕੇ ਵੌਇਸ ਓਵਰ ਕਰਨੀ ਆ, ਜੋ ਵੀ ਆਪਾਂ ਵਲੌਗ ਸ਼ੂਟ ਕਰਨਾ ਉਹ ਕਰਨਾ ਆ। ਤੇ ਹੁਣ ਇੱਕ ਫੋਨ ਹੈ, ਉਹ ਫੋਨ ਮੈਂ ਟਰਾਈਪੋਡ ਦੇ ਵਿੱਚ ਸੈੱਟ ਕਰ ਰੱਖਿਆ, ਇਸ ਕਰਕੇ ਮੈਂ ਫੋਨ ਦੇ ਵਿੱਚ ਅਟੈਚ ਕਰਕੇ ਤਾਂ ਤੁਹਾਨੂੰ ਦਿਖਾ ਨਹੀਂ ਸਕਦੀਗੀ। ਤੇ ਮੈਂ ਇਸ ਦੇ ਕਵਰ ਦੇ ਵਿੱਚ ਜ਼ਰੂਰ ਤੁਹਾਨੂੰ ਫੋਨ ਦੇ ਕਵਰ ਦੇ ਵਿੱਚ ਅਟੈਚ ਕਰਕੇ ਵੀ ਇਸ ਤਰ੍ਹਾਂ, ਜਿਵੇਂ ਕਿ ਇਸ ਤਰ੍ਹਾਂ ਤੁਸੀਂ ਫੋਨ ਦੇ ਨਾਲ ਅਟੈਚ ਕਰ ਲੈਣਾ ਇਸ ਪਾਰਟ ਨੂੰ, ਤੇ ਉਸ ਤੋਂ ਬਾਅਦ ਤੁਸੀਂ ਮਾਈਕ ਨੂੰ ਔਨ ਕਰਕੇ ਤੇ ਮਾਈਕ ਦਾ ਯੂਜ਼ ਕਰਨਾ ਆ। ਤੇ ਇਸ ਤੋਂ ਇਲਾਵਾ ਤੁਸੀਂ ਇਹ ਚੀਜ਼ ਦਾ ਧਿਆਨ ਰੱਖਣਾ ਵੀ ਆ ਜਿਵੇਂ ਕਿ ਇਸ ਦੇ ਵਿੱਚ ਬਾਕਸ ਬਣੇ ਹੋਏ ਆ ਇਸ ਦੇ, ਹਨਾ, ਇਸ ਬਾਕਸ ਨੂੰ ਤੁਸੀਂ ਹਮੇਸ਼ਾ ਸੰਭਾਲ ਕੇ ਰੱਖਣਾ ਆ, ਕਿਉਂਕਿ ਇਹ ਬਾਕਸ ਜਿਹੜਾ ਆਪਣੇ ਮਾਈਕ ਨੂੰ ਧੂਲ ਮਿੱਟੀ ਤੋਂ ਬਚਾਊਗਾ, ਹਨਾ, ਡਸਟ ਤੋਂ ਬਚਾਊਗਾ। ਤੇ ਜਦੋਂ ਵੀ ਆਪਾਂ ਆਫ ਕਰਨਾ ਆ ਤੇ ਇਹ ਮਾਈਕ ਦਾ ਬਾਕਸ ਬਣਿਆ ਹੋਇਆ ਤੇ ਇਸ ਦੇ ਪਾਰਟ ਦਾ ਬਾਕਸ ਬਣਿਆ ਹੋਇਆ, ਇਸ ਵਿੱਚ ਪਾ ਕੇ ਤੁਸੀਂ ਰੱਖਣਾ ਆ, ਕਿਉਂਕਿ ਮਿੱਟੀ ਵਗੈਰਾ ਜਿਹੜੀ ਹੁੰਦੀ ਆ ਇਸ ਚੀਜ਼ ਨੂੰ ਖਰਾਬ ਕਰ ਦਿੰਦੀ, ਕਿਉਂਕਿ ਜਿਹੜਾ ਆਹ ਇਹਦੇ ਉੱਪਰਲੀ ਸਾਈਡ ਆ ਬਹੁਤ ਸੌਫਟ ਚੀਜ਼ ਹੈ ਤੇ ਇਸ ਨੂੰ ਮਿੱਟੀ ਡਸਟ ਤੋਂ ਬਚਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਹਾਂਜੀ, ਹੁਣ ਮੈਂ ਤੁਹਾਨੂੰ ਚਾਰਜਰ ਦਾ ਵੀ ਦੱਸਤਾ ਤੇ ਇਹਦੀ ਵੀ ਦੱਸਤਾ ਵੀ ਤੁਸੀਂ ਕਿਸ ਤਰ੍ਹਾਂ ਯੂਜ਼ ਕਰ ਸਕਦੇ ਹੋ, ਬਟਨਸ ਨੂੰ ਕਿਵੇਂ ਔਨ ਆਫ ਕਰ ਸਕਦੇ ਹੋ। ਤੇ ਹੁਣ ਇਹਦਾ ਰਹਿ ਗਿਆ ਜੀ ਰੇਟ। ਰੇਟ ਕਿੰਨਾ ਹੈ ਜੀ? ਰੇਟ ਹੈਗਾ ਜੀ ਇਹਦਾ ਸੱਤ ਸੌ ਅੱਸੀ, ਸੱਤ ਸੌ ਅੱਸੀ ਰੁਪੀਸ ਹੈ। ਅਸੀਂ Amazon ਤੋਂ ਇਸ ਨੂੰ ਮੰਗਵਾਇਆ ਆ। ਮੈਂ ਡਿਸਕ੍ਰਿਪਸ਼ਨ ਬਾਕਸ ਵਿੱਚ ਇਸ ਦਾ ਲਿੰਕ ਵੀ ਦੇ ਦੂੰਗੀ। ਪਹਿਲਾਂ ਵੀ ਇੱਕ ਦੋ ਵਲੌਗ ਦੇ ਵਿੱਚ ਮੈਂ ਇਸ ਦਾ ਲਿੰਕ ਦਿੱਤਾ ਆ, ਪਰ ਮੈਂ ਇਹਨੂੰ ਛੇ ਮੰਥ ਤੋਂ ਯੂਜ਼ ਕਰ ਰਹੀ ਹਾਂ। ਬਹੁਤ ਵਧੀਆ, ਬਹੁਤ ਨਾਈਸ ਹੈ ਇਹ ਤੇ ਬਹੁਤ ਹੀ ਵਧੀਆ ਯੂਜ਼ ਇਸ ਦਾ ਹੁੰਦਾ ਆ। ਤੇ ਮੈਂ ਇਸ ਨੂੰ ਜਿਵੇਂ ਚਾਰਜਰ ਇੱਕ ਘੰਟਾ ਚਾਰਜ ਕਰ ਲੈਂਦੀ ਆ, ਫਿਰ ਚਾਰ ਪੰਜ ਦਿਨ ਤੱਕ ਵਧੀਆ ਇਹਦਾ ਯੂਜ਼ ਕਰ ਸਕਦੀ ਹਾਂ। ਹਾਂਜੀ, ਮੈਂ ਵੀ ਜਿਵੇਂ ਬਹੁਤ ਜਾਣੇ ਦੇ ਵਲੌਗ ਵਾਚ ਕਰਦੀ ਆ ਤੇ ਬਹੁਤ ਜਾਣਿਆਂ ਦੇ ਆਵਾਜ਼ ਬਹੁਤ ਘੱਟ ਆਉਂਦੀ ਆ, ਹਨਾ, ਤੇ ਤਾਂ ਕਰਕੇ ਮੈਨੂੰ ਇਹ ਲੱਗਦਾ ਵੀ ਸਾਰੀਆਂ ਭੈਣਾਂ ਭਰਾਵਾਂ ਨੂੰ ਮਾਈਕ ਜਿਹੜਾ ਪਰਚੇਜ ਜ਼ਰੂਰ ਕਰਨਾ ਚਾਹੀਦਾ ਅਗਰ ਤੁਹਾਡੀ ਆਵਾਜ਼ ਘੱਟ ਹੈ। ਖਾਸ ਕਰ ਗਰਮੀ ਦੇ ਮੌਸਮ ਦੇ ਵਿੱਚ ਜਿਵੇਂ ਕਿ ਕੂਲਰ ਚੱਲਦੇ ਆ, ਪੱਖੇ ਚੱਲਦੇ ਆ, ਉਹਨਾਂ ਦੀ ਆਵਾਜ਼ ਜ਼ਿਆਦਾ ਆਉਂਦੀ ਆ, ਹਨਾ, ਜਾਂ ਆਪਾਂ ਕਿਸੇ ਪਬਲਿਕ ਪਲੇਸ ਤੇ ਜਾਂਦੇ ਆ, ਉੱਥੇ ਆਵਾਜ਼ ਬਹੁਤ ਹੁੰਦੀ ਆ, ਨੋਇਜ਼ ਬਹੁਤ ਜ਼ਿਆਦਾ ਹੁੰਦਾ ਆ, ਤੇ ਆਪਾਂ ਜੋ ਕੁਝ ਵਲੌਗ ਦੇ ਵਿੱਚ ਬੋਲ ਕੇ ਦੱਸਣਾ ਚਾਹੁੰਦੇ ਆ ਉਹ ਜਿਹੜਾ ਕਿ ਸ਼ੋਅ ਨਹੀਂ ਹੁੰਦਾਗਾ, ਹਨਾ, ਯਾਨੀ ਕਿ ਦੂਸਰਿਆਂ ਨੂੰ ਸੁਣਦਾ ਨਹੀਂਗਾ। ਤੇ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਮਾਈਕ ਪਰਚੇਸ ਕਰ ਲੈਣਾ ਚਾਹੀਦਾ। ਤੇ ਇਹ ਆਪਾਂ Amazon ਤੋਂ ਪਰਚੇਜ ਕੀਤਾ ਆ ਤੇ ਆਨਲਾਈਨ ਆਪਾਂ ਮੰਗਵਾਇਆ ਸੀਗਾ ਜੀ, ਤੇ ਬਹੁਤ ਵਧੀਆ। ਤੇ ਰੇਟ ਮੈਂ ਤੁਹਾਨੂੰ ਦੱਸ ਹੀ ਦਿੱਤਾ ਆ, ਇਹਦਾ ਰੇਟ ਹੈਗਾ ਜੀ ਸੱਤ ਸੌ ਅੱਸੀ ਰੁਪਏ, ਸੱਤ ਸੌ ਅੱਸੀ ਰੁਪੀਸ। ਤੇ ਹੋਰ ਮੈਂ ਤੁਹਾਨੂੰ ਦੱਸਦਾ ਕਿ ਆਹ ਜਿਹੜਾ ਬਾਕਸ ਹੈ ਇਹ ਤੁਸੀਂ ਹਮੇਸ਼ਾ ਹੀ ਸੰਭਾਲ ਕੇ ਰੱਖਣਾ ਆ, ਹਨਾ, ਕਿਉਂਕਿ ਇਸ ਵਿੱਚ ਮਾਈਕ ਰੱਖਣ ਵਾਸਤੇ ਔਰ ਇਸ ਦਾ ਪਾਰਟ ਰੱਖਣ ਵਾਸਤੇ ਜਗ੍ਹਾ ਬਣੀ ਹੋਈ ਹੈ। ਜਦੋਂ ਵੀ ਤੁਸੀਂ ਆਫ ਕਰਨਾ, ਇਹਨੂੰ ਯੂਜ਼ ਨਹੀਂ ਕਰਨਾ, ਤਾਂ ਇਸ ਦੀ ਜਗ੍ਹਾ ਇਸ ਮਾਈਕ ਵਿੱਚ ਮਾਈਕ ਨੂੰ ਸੈੱਟ ਕਰ ਦੇਣਾ, ਇਸ ਵਿੱਚ ਇਸ ਦੇ ਪਾਰਟ ਨੂੰ ਸੈੱਟ ਕਰਕੇ ਤੇ ਇਸ ਤਰ੍ਹਾਂ ਇਸ ਨੂੰ ਕਵਰ ਕਰਕੇ ਰੱਖਣਾ ਆ, ਕਿਉਂਕਿ ਇਹ ਬਹੁਤ ਹੀ ਸੌਫਟ ਜਿਹੀ ਚੀਜ਼ ਹੈ ਤੇ ਇਸ ਨੂੰ ਡਸਟ ਤੋਂ, ਮਿੱਟੀ ਤੋਂ ਬਚਾਉਣਾ ਬਹੁਤ ਜ਼ਰੂਰੀ ਆ। ਤੇ ਇਸ ਕਰਕੇ ਜੇ ਇਸ ਬਾਕਸ ਦੇ ਵਿੱਚ ਪਾ ਕੇ ਰੱਖਾਂਗੇ ਤੇ ਇਹ ਡਸਟ ਮਿੱਟੀ ਤੋਂ ਬਚਿਆ ਰਹੂਗਾ। ਤੇ ਬਾਕੀ ਜਿਨ੍ਹਾਂ ਦੇ ਘਰੇ ਛੋਟੇ ਬੱਚੇ ਹੁੰਦੇ ਆ, ਉਹਨਾਂ ਨੂੰ ਵੀ ਇੱਥੋਂ ਸਿਕਿਉਰ ਕਰਨਾ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਬੱਚੇ ਵੀ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਤੋੜ ਦਿੰਦੇ ਆ, ਹਨਾ। ਤੇ ਇਸ ਕਰਕੇ ਤੁਸੀਂ ਇਸ ਬਾਕਸ ਨੂੰ ਹਮੇਸ਼ਾ ਸੰਭਾਲ ਕੇ ਰੱਖਣਾ। ਮੈਂ ਵੀ ਇਸ ਤਰ੍ਹਾਂ ਕਰਦੀ ਹਾਂ, ਜਦੋਂ ਯੂਜ਼ ਕਰਨ ਤੋਂ ਬਾਅਦ ਇਸ ਨੂੰ ਇਸ ਬਾਕਸ ਦੇ ਵਿੱਚ ਰੱਖ ਦਿੰਦੀ ਹਾਂ ਤਾਂ ਕਿ ਇਹ ਖਰਾਬ ਨਾ ਹੋਵੇ। ਤੇ ਹਾਂਜੀ, ਹੋਰ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਸੀਗੀ ਵੀ ਮੈਂ ਪਹਿਲਾਂ ਆਹ ਵਾਲਾ ਮਾਈਕ ਮੰਗਵਾਇਆ ਸੀਗਾ ਤੇ ਮੈਨੂੰ ਇਹ ਸੀਗਾ ਵੀ ਚਲੋ ਵੀ ਖਰਚਾ ਕੀ ਕਰਨਾ, ਹਨਾ, ਵੀ ਹਜੇ ਆਪਾਂ ਸ਼ੁਰੂਆਤ ਕੀਤੀ ਹੈ ਨਾ ਵਲੌਗ ਬਣਾਉਣ ਦੀ। ਤਾਂ ਇਹ ਜਿਵੇਂ ਤਿੰਨ ਸੌ ਅੱਸੀ ਰੁਪੀਸ ਦਾ ਆਇਆ ਸੀਗਾ, ਹਨਾ, ਤੇ ਉਹ ਮੈਂ ਉਸੇ ਦੇ ਹਿਸਾਬ ਨਾਲ ਮੰਗਾ ਲਿਆ, ਚਲੋ ਵੀ ਇਸ ਨਾਲ ਆਪਾਂ ਕੰਮ ਚਲਾ ਲਾਂਗੇ। ਪਰ ਜੋ ਮੈਂ ਗਲਤੀ ਕੀਤੀ ਆ, ਪਲੀਜ਼ ਤੁਸੀਂ ਨਾ ਕਰਿਓ, ਕਿਉਂਕਿ ਮੇਰਾ ਦੋਹਰਾ ਖਰਚਾ ਹੋ ਗਿਆ। ਪਹਿਲਾਂ ਮੈਂ ਆਹ ਯੂਜ਼ ਕੀਤਾ, ਫਿਰ ਮੈਂ ਆਹ ਵਾਲਾ ਮੰਗਵਾਇਆ, ਹਨਾ। ਤੇ ਇਸ ਕਰਕੇ ਮੈਂ ਚਾਹੁੰਦੀ ਹਾਂ ਵੀ ਤੁਹਾਡਾ ਕਮ ਸੇ ਕਮ ਖਰਚਾ ਨਾ ਹੋਵੇ, ਤੁਸੀਂ ਆਹ ਵਾਲਾ ਮਾਈਕ ਨਾ ਯੂਜ਼ ਕਰਿਓ, ਕਿਉਂਕਿ ਇਸ ਵਿੱਚ ਪ੍ਰੋਬਲਮ ਆਉਂਦੀ ਹੀ ਆਉਂਦੀ ਆ, ਹਨਾ। ਤੇ ਵੈਸੇ ਵੀ ਫਿਰ ਇਹਦੇ ਇਹਦਾ ਜਿਹੜਾ ਸੈੱਲ ਵਗੈਰਾ ਖਤਮ ਹੋ ਜੇ ਤਾਂ ਫਿਰ ਆਪਾਂ ਨੂੰ ਉਹ ਵੀ ਮੰਗਵਾਉਣਾ ਪੈਂਦਾ। ਹਾਲਾਂਕਿ ਮੈਂ ਇਹਨੂੰ ਸਾਲ ਯੂਜ਼ ਕੀਤਾ ਤੇ ਇਹ ਸੈੱਲ ਇਹਦਾ ਵਧੀਆ ਰਿਹਾ ਆ। ਤੇ ਹਾਂ, ਤੁਸੀਂ ਇਹ ਵਾਲਾ ਮਾਈਕ ਜਿਹੜਾ ਵਾਇਰਲੈਸ, ਹਨਾ, ਵਾਇਰਲੈਸ ਮਾਈਕ ਜ਼ਰੂਰ ਮੰਗਵਾਉਣਾ ਜੀ, ਤੇ ਬਹੁਤ ਵਧੀਆ। ਜਿਨ੍ਹਾਂ ਨੂੰ ਥੋੜੀ ਹੈਜੀਟੇਸ਼ਨ ਹੁੰਦੀ ਆ ਬੋਲਣ ਦੇ ਵਿੱਚ, ਉਹ ਵੀ ਯੂਜ਼ ਕਰ ਸਕਦੇ ਆ। ਬਾਕੀ ਇਹ ਹੁੰਦਾ ਕਿ ਜਿਵੇਂ ਕਿ ਆਪਾਂ ਪਿੰਡਾਂ ਦੇ ਵਿੱਚ ਹੁੰਦੇ ਆ, ਪਿੰਡਾਂ ਦੇ ਵਿੱਚ ਘਰ ਬਹੁਤ ਨੇੜੇ ਨੇੜੇ ਹੁੰਦੇ ਆ ਤੇ ਆਪਾਂ ਕਈ ਵਾਰੀ ਜਿਹੜਾ ਉੱਚੀ ਨਹੀਂ ਬੋਲ ਸਕਦੇ। ਸ਼ਹਿਰਾਂ ਦੇ ਵਿੱਚ ਵੀ ਰਹਿਣ ਵਾਲੇ ਇਸ ਤਰ੍ਹਾਂ ਹੁੰਦੇ ਵੀ ਬਹੁਤ ਨੇੜੇ ਨੇੜੇ ਜਿਹੜੇ ਫਲੈਟ ਹੁੰਦੇ ਆ ਤਾਂ ਉੱਚੀ ਨਹੀਂ ਬੋਲ ਸਕਦੇ, ਤਾਂ ਇਸ ਮਾਈਕ ਦਾ ਵਧੀਆ ਯੂਜ਼ ਕਰ ਸਕਦੇ ਆ। ਬਾਕੀ ਜਿਨ੍ਹਾਂ ਦੀ ਆਵਾਜ਼ ਬਹੁਤ ਵਧੀਆ, ਢਾਣੀਆਂ ਵਗੈਰਾ 'ਚ ਰਹਿੰਦੇ ਆ, ਇੱਕ ਭੈਣ ਦਾ ਮੈਂ ਵਲੌਗ ਦੇਖਦੀ ਹੁੰਦੀ ਆ, ਉਸ ਭੈਣ ਦੀ ਆਵਾਜ਼ ਬਹੁਤ ਵਧੀਆ ਬਿਨਾਂ ਮਾਈਕ ਤੋਂ ਵੀ ਮੈਨੂੰ ਵਧੀਆ, ਮੈਂ ਕਿਹਾ ਚਲੋ ਇਹ ਤਾਂ ਬਿਨਾਂ ਮਾਈਕ ਤੋਂ। ਬਾਕੀ ਖੇਤਾਂ ਵਿੱਚ ਰਹਿੰਦੇ ਆ ਔਰ ਆਰਾਮ ਨਾਲ ਬੋਲ ਸਕਦੇ ਆ, ਹਨਾ। ਤੇ ਆਸ਼ਾ ਕਰਦੀ ਆ ਮੇਰੀ ਸਾਰੀ ਗੱਲਬਾਤ, ਮੇਰੇ ਜਿਹੜਾ ਸਮਝਾਉਣ ਦਾ ਤਰੀਕਾ ਤੁਹਾਨੂੰ ਸਮਝ ਆ ਗਿਆ ਹੋਊਗਾ। ਤੇ ਜਿਹੜੀਆਂ ਭੈਣਾਂ ਕਮੈਂਟ ਕਰਦੀਆਂ ਸੀ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਜੇ ਤੁਸੀਂ ਇਸ ਤੋਂ ਇਲਾਵਾ ਕੁਝ ਹੋਰ ਪੁੱਛਣਾ ਹੋਵੇ ਮਾਈਕ ਦੇ ਬਾਰੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਜੋ ਮੈਂ ਕੁਝ ਤੁਹਾਨੂੰ ਦੱਸਣਾ ਭੁੱਲ ਗਈ ਹੋਵਾਂ, ਉਸ ਬਾਰੇ ਵੀ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ ਜੀ। ਇਹ ਸੀਗਾ ਆਪਣਾ ਅੱਜ ਦਾ ਵਲੌਗ ਤੇ ਗੱਲਾਂ ਬਾਤਾਂ ਕੁਛ, ਤੇ ਬਹੁਤ ਵਧੀਆ ਲੱਗਿਆ ਜੋ ਤੁਸੀਂ ਆਪਾਂ ਨੂੰ ਇਹ ਕਮੈਂਟ ਕਰਕੇ ਪੁੱਛਿਆ। ਤੇ ਵਧੀਆ ਲੱਗਦਾ ਨਾ ਜਦੋਂ ਵੀ ਕੋਈ ਸਪੋਰਟ ਕਰਦਾ ਤੇ ਕਮੈਂਟ ਕਰਕੇ ਪੁੱਛਦਾ ਜੀ। ਤੇ ਇਦਾਂ ਹੀ ਤੁਸੀਂ ਆਪਣਾ ਪਿਆਰ ਬਣਾਏ ਰੱਖਣਾ ਜੀ, ਆਪਣੇ ਚੈਨਲ ਦੇ ਨਾਲ ਸਪੋਰਟ ਕਰਦੇ ਰਹਿਣਾ ਜੀ। ਮਿਲਾਂਗੇ ਇੱਕ ਨੈਕਸਟ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।